ਪੋਹ ਦੇ ਮਹੀਨੇ 'ਚ ਮੰਜੇ ਤੇ ਨਾ ਪਿਆ ਕਰੋ। ਪੁੱਛਿਆ ਕਿਉਂ? ਕਹਿੰਦਾ ਯਾਦ ਕਰੋ Thande Burj ਨੂੰ, ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਕੋਲ ਰਜਾਈ ਹੈਗੀ ਸੀ, ਤੇ ਤੂੰ ਰਜਾਈ ਤਾਰ ਕੇ ਨਾ ਭੀੜ ਤੇ ਛੱਡ ਦਿਓ, ਠੰਡ ਹੋ ਜਾਏ। ਯਾਦ ਕਰ Thande Burj ਨੂੰ, ਯਾਦ ਕਰ Chamkaur Di Garhi ਚੋਂ ਨਿਕਲਿਆ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਹਿਬਜ਼ਾਦਿਆਂ ਦੇ ਤਨ ਭੁੰਨੇ ਪਏ ਨੇ ਤੇ ਬਾਬਾ ਦਇਆ ਸਿੰਘ ਤਨ ਨੂੰ ਢੱਕਣ ਲੱਗਾ ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ, ਦਇਆ ਸਿੰਘ ਇਹ ਗਲਤ ਕੰਮ ਨਾ ਕਰ। ਆਪਾਂ ਐਵੇਂ ਨਹੀਂ ਪੜ੍ਹਦੇ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਅਕੇਲਾ ਤੋਂ ਭਾਵ ਯੂਨੀਕ ਪਰਸਨ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਹੋਇਆ। ਕੋਈ ਪੱਖ ਵਿਚਾਰ ਲਓ ਤੁਸੀਂ, ਕੋਈ ਪੱਖ ਵਿਚਾਰ ਲਓ। ਜੇ ਵਿਦਵਾਨ ਪੜ੍ਹੋ ਤੇ ਵਿਦਵਾਨ ਕੋਈ ਨਹੀਂ, ਜੇ ਦਲੇਰ ਵੇਖੋ ਤੇ ਨਾ ਦਲੇਰੀ ਕੋਈ ਨਹੀਂ, ਤੇ ਨਿਮਰਤਾ ਵੇਖੋ ਤੇ ਕਿੰਨੀ ਹੈ। ਨਿਮਰਤਾ ਦੀ ਇੰਤਹਾ ਹੈ ਗੁਰੂ ਗੋਬਿੰਦ ਸਿੰਘ ਦੀ। ਕਹਿੰਦੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ ਹੈ। ਪੜ੍ਹੀਦਾ ਪਰ ਗੁਰਮੁਖੋ ਦਿਲ ਘਟਦਾ ਵੀ ਇਹ ਗੱਲ ਕਿਵੇਂ ਆਖੀਏ, ਇੰਨੀ ਨਿਮਰਤਾ। ਬਾਬਾ ਦਇਆ ਸਿੰਘ ਆਪਣੇ ਕਮਰ ਕੱਸੇ ਵਾਲਾ ਕੱਪੜਾ ਲਾਹ ਕੇ ਬਾਬੇ ਜੁਝਾਰ ਸਿੰਘ ਦੇ ਤਨ ਨੂੰ ਢੱਕਣ ਲੱਗਾ ਤੇ ਕਹਿੰਦੇ ਦਇਆ ਸਿੰਘ ਸਿਆਣਾ ਬਣ, ਬੁਰਿਆਈ ਨੂੰ ਦੱਬੀਦਾ ਹੈ, ਨੇਕੀ ਨੂੰ ਢੱਕੀਦਾ ਨਹੀਂ ਹੁੰਦਾ, ਇਹ ਨੇਕੀ ਹੈ। ਨਾਲੇ ਹੋਰ ਗੱਲ ਕਹਿ ਦਿਆਂ, ਆਪਣੇ ਕੋਲ ਟਾਈਮ ਨਹੀਂ, ਆਪਾਂ ਅਗਾਂਹ ਜਾਣਾ ਹੈ। ਲੋਕਾਂ ਨੇ ਕਹਿਣਾ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤ ਤੇ ਕਫਨ ਪਾ ਲਏ, ਕੱਪੜੇ ਪਾ ਲਏ, ਦੂਜੇ ਗੈਰ ਦੇ ਗੈਰ ਹੈ। ਦਇਆ ਸਿੰਘਾ ਜੇ ਸਾਰਿਆਂ ਨੂੰ ਢੱਕ ਸਕਦਾ ਤੇ ਢੱਕ ਦੇ, ਨਹੀਂ ਤੇ ਨੰਬਰ ਨਾ ਘਟਾ, ਆਪਾਂ ਮੰਜ਼ਿਲ ਦੂਰ ਤੇ ਆਪਾਂ ਅੱਗੇ ਚੱਲੀਏ। ਹੈ ਕੋਈ ਇਹੋ ਜਿਹਾ? ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਜਾਂਦਾ, ਜਦੋਂ ਪ੍ਰਸੰਗ ਪੜ੍ਹੀਦਾ ਗੁਰਮੁਖੋ, ਪੋਹ ਦੇ ਮਹੀਨੇ 'ਚ ਅਸੀਂ ਕਥਾ ਕਰਦੇ ਹਫ਼ਤਾ ਉਹ ਤੇ ਭੁੱਬਾਂ ਨਿਕਲ ਜਾਂਦੀਆਂ ਨੇ। ਇੱਕ ਪੁਰਾਣਾ ਦਰਖਤ ਹੈ ਤੇ ਉਹਦੇ ਐ ਟੇਢੇ ਹੋ ਕੇ ਮੇਰੇ ਪਾਤਸ਼ਾਹ ਐਂ ਬਰਾਜੇ ਨੇ। ਭਾਈ ਵੀਰ ਸਿੰਘ ਲਿਖਦੇ ਵੀ ਮਹਾਰਾਜ ਨੂੰ ਪਾਣੀ ਪੀਤਿਆਂ 98 ਘੰਟੇ ਕਦੇ ਪਾਣੀ ਦੀ ਘੁੱਟ ਨਹੀਂ ਮਿਲੀ। ਭਾਈ ਵੀਰ ਸਿੰਘ ਜੀ ਲਿਖਦਾ ਕਲਗੀਧਰ ਚਮਤਕਾਰ ਦਾ ਦੂਜਾ ਹਿੱਸਾ ਉਤਰਾਰਧ। ਤੇ ਪਾਤਸ਼ਾਹ ਕੀਰਤਨ ਸੁਰ ਦਾ ਪਾਠ ਕਰਨ ਲੱਗਾ ਤੇ ਕਹਿਣ ਲੱਗੇ, ਉਸ ਮੌਕੇ ਗੁਰਦੇਵ ਨੇ ਇੱਕ ਸ਼ਬਦ ਉਚਾਰਿਆ, ਤੁਹਾਨੂੰ ਸਾਰਿਆਂ ਨੂੰ ਕੰਠ ਹੈ, ਖਿਆਲ ਪਾਤਸ਼ਾਹੀ ਦਸਵੀਂ, Mitter ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੋਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਦ ਸਾਨੂੰ ਸੱਥਰ ਚੰਗਾ ਪੱਟ ਖੇੜਿਆਂ ਦਾ ਰਹਿਣਾ। ਬਿੰਗ ਸ਼ਬਦ ਅਰਥ ਮੈਂ ਜਿਹੜੇ ਮੇਰੇ ਤੋਂ ਪਹਿਲਾਂ ਕਥਾਵਾਚਕ ਹੋਏ ਨੇ ਮੰਜੀ ਸਾਹਿਬ ਉਹਨਾਂ ਕੋਲ ਪੜ੍ਹੇ ਸਨ। ਬਿੰਗ ਦਾ ਭਾਵ ਹੁੰਦਾ ਵੀ ਜਾਨਵਰ ਦੀ ਧੌਣ ਨੂੰ ਥੱਲਿਓਂ ਟੱਕ ਮਾਰ ਕੇ ਤੇ ਸਕੰਜੇ ਦੇ ਨਾਲ ਉਹਨੂੰ ਘੁੱਟਿਆ ਜਾਂਦਾ, ਜਿਹੜਾ ਉਹ ਤੜਫ ਤੜਫ ਕੇ ਮਰਦਾ ਉਹਨੂੰ ਕਹਿੰਦੇ ਬਿੰਗ ਦੀ ਪੀੜ। ਇਹ ਮੈਂ ਕਿਸੇ ਟੀਕੇ 'ਚ ਨਹੀਂ ਪੜ੍ਹੇ, ਗਿਆਨੀ ਦਲੀਪ ਸਿੰਘ ਹੋਰਾਂ ਕੋਲ ਦੇ ਹੱਥ ਪੜ੍ਹੇ ਨੇ ਮੈਂ। ਜਿਹੜੇ ਜਾਨਵਰ ਨੂੰ ਕਤਲ ਕਰਦੇ ਨੇ ਨਾ, ਉਹਨਾਂ ਦੀ ਧੌਣ ਨੂੰ ਥੱਲਿਓਂ ਟੱਕ ਲਾਉਂਦੇ ਨੇ, ਮਾੜਾ ਮਾੜਾ ਦਾ ਖੂਨ ਵਗਦਾ ਤੇ ਸਕੰਜਾ ਚਾੜ੍ਹ ਦਿੰਦੇ ਨੇ, ਉਹ ਘੁਲ ਘੁਲ ਕੇ ਜਾਨਵਰ ਮਰਦਾ ਤੇ ਜਿਹੜੇ ਉਹ ਮੀਟ ਖਾਣ ਵਾਲੇ ਉਹ ਲੋਕ ਨੇ ਨਾ, ਉਹ ਕਹਿੰਦੇ ਵੀ ਇਹਦਾ ਮਾਸ ਸੰਘਣਾ ਹੋ ਗਿਆ ਤੇ ਸਵਾਦ ਬਣੇਗਾ। ਦਰਦ, ਇੱਥੇ ਆਪਾਂ ਇੱਕ ਪੱਖ ਲੈਣਾ ਦਰਦ। ਪਾਤਸ਼ਾਹ ਨੇ ਉੱਥੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੈਂ ਪੰਜਾਂ ਪਿਆਰਿਆਂ ਨਾਲ ਵਾਅਦਾ ਕੀਤਾ ਸੀ ਵੀ ਇਸ ਅਮਰ ਦੇ ਬਦਲੇ ਮੈਂ ਪਰਿਵਾਰ ਦਿਆਂਗਾ ਤੇ ਮੈਂ ਤੇਰਾ ਦਾਸ ਹਾਂ, ਗਰੀਬ ਹਾਂ, ਅੱਜ 9 ਪੋਹ ਹੈ, ਮੈਨੂੰ 4 ਦਿਨ ਹੋਰ ਦੇ ਦੇ, 13 ਪੋਹ ਨੂੰ ਆਪਣੀ ਮਾਂ ਤੇ ਆਪਣੇ ਪੁੱਤ ਤੇਰੀ ਝੋਲੀ 'ਚ ਪਾ ਦਿਆਂਗਾ।
ਤੇ ਮੈਂ ਦਇਆਲ ਸਿੰਘ ਨਾਲ ਵਾਅਦਾ ਕੀਤਾ ਸੀ ਵੀ ਜੇ ਅੰਮ੍ਰਿਤ ਦੀ ਕੀਮਤ ਉਦੋਂ ਵੀ ਪੂਰੀ ਨਾ ਹੋਈ ਤੇ ਜਦੋਂ ਮੇਰੀ ਵੱਖੀ ਉੱਪਰ ਗੁੱਲ ਖਾਂ ਹਰੀ ਵਾਰ ਕਰਨਗੇ ਨਾ, ਉਦੋਂ ਥੱਲੇ ਲੋਹੇ ਦਾ ਬਾਟਾ ਭਰ ਕੇ ਭਰ ਲਈਂ ਤੇ ਵੇਖੀਂ ਵੀ ਗੁਰੂ ਗੋਬਿੰਦ ਸਿੰਘ ਨੇ ਕੀਮਤ ਪੂਰੀ ਕੀਤੀ ਕਿ ਨਹੀਂ ਕੀਤੀ। ਸੰਤ ਹੈ ਆਪ ਗਵਾਈਏ ਤਾਂ ਸ਼ਹੁ ਪਾਈਏ, ਔਰ ਕੈਸੀ ਚਤੁਰਾਈ, ਸੋ ਨਦਰ ਕਰ ਦੇਖੇ ਸੋ ਦਿਨ ਲੇਖੇ ਕਾਮਣ ਨੌਨਦ ਪਾਈ। ਗੁਰਮੁਖੋ, ਮੈਂ ਪੰਕਤੀ ਪੜ੍ਹੀ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।